ਅੱਜ ਹਲਕਾ ਖਡੂਰ ਸਾਹਿਬ ਜੀਰਾ ਤੋਂ ਲਾਲਜੀਤ ਸਿੰਘ ਭੁੱਲਰ ਵੱਲੋਂ ਸ਼ਹਿਰ ਵਿੱਚ ਡੋਰ ਟੂ ਡੋਰ ਕੈਂਪੇਨਿੰਗ ਕੀਤੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਉਹਨਾਂ ਨਾਲ ਸ਼ਹਿਰ ਵਾਸੀਆਂ ਨੇ ਹਿੱਸਾ ਲਿਆ। ਇਸ ਮੌਕੇ ਉਹਨਾਂ ਨੇ ਪ੍ਰੈਸ ਨਾਲ ਵੀ ਵਾਰਤਾ ਕੀਤੀ। ਪ੍ਰੈਸ ਵਿੱਚ ਗੱਲਬਾਤ ਕਰਦੇ ਹੋਏ ਉਹਨਾਂ ਵੱਲੋਂ ਦੱਸਿਆ ਗਿਆ ਕਿ ਜੋ ਬਿਆਨ ਕੁਲਬੀਰ ਸਿੰਘ ਜੀਰਾ ਵੱਲੋਂ ਡੋਪ ਟੈਸਟ ਲਈ ਦਿੱਤਾ ਗਿਆ ਹੈ, ਉਸ ਨੂੰ ਕਿਤੇ ਵੀ ਜਾ ਕੇ ਉਹ ਕਰਵਾਉਣ ਲਈ ਤਿਆਰ ਹਨ।
ਜੀਰੇ ਸ਼ਹਿਰ ਦੇ ਵਿੱਚ ਮੇਰੇ ਭਰਾ, ਸਤਿਕਾਰਯੋਗ ਵੱਡੇ ਵੀਰ ਐਮਐਲਏ ਜੀਰਾ ਸ਼੍ਰੀ ਨਰੇਸ਼ ਕਟਾਰੀਆ ਦੀ ਅਗਵਾਈ ਦੇ ਵਿੱਚ ਜੀਰੇ ਮੈਂ ਦੁਕਾਨਦਾਰ ਭਰਾਵਾਂ ਦੇ ਨਾਲ ਰੂਬਰੂ ਹੋ ਰਿਹਾ ਤੇ ਬੇਨਤੀ ਕਰ ਰਿਹਾ ਕਿ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ, ਜਿਹੜੇ ਲੋਕਾਂ ਦੇ ਮਸੀਹਾ ਨੇ, ਜਿਨ੍ਹਾਂ ਨੇ ਵਾਕਈ ਦੱਸਤਾ ਵੀ ਰਾਜਨੀਤੀ ਦੇ ਵਿੱਚ ਆਪਾਂ ਸੇਵਾ ਕਿਵੇਂ ਕਰ ਸਕਦੇ ਹਾਂ, ਜਿਨ੍ਹਾਂ ਰਾਜਨੀਤੀ ਦੀ ਦਿਸ਼ਾ ਤੇ ਦਸ਼ਾ ਚੇਂਜ ਕਰਕੇ ਰੱਖਤੀ ਆ, ਜਿਨ੍ਹਾਂ ਦੱਸਤਾ ਵੀ ਇੱਕ ਆਮ ਪਰਿਵਾਰ ਚੋਂ, ਗਰੀਬ ਪਰਿਵਾਰ ਚੋਂ ਉੱਠ ਕੇ ਵੀ ਬੰਦਾ ਐਮਐਲਏ, ਮੰਤਰੀ ਤੇ ਮੁੱਖ ਮੰਤਰੀ ਬਣ ਸਕਦਾ ਤੇ ਲੋਕ ਪਿਆਰ ਵੀ ਦਿੰਦੇ ਆ ਜਦੋਂ ਬੰਦਾ ਕੋਈ ਚੰਗੇ ਕੰਮ ਕਰਦਾ। ਸ਼੍ਰੀ ਅਰਵਿੰਦ ਕੇਜਰੀਵਾਲ ਨੇ ਦਿੱਲੀ ਦੇ ਵਿੱਚ ਲੋਕਾਂ ਨੂੰ ਸਹੂਲਤਾਂ ਦਿੱਤੀਆਂ, ਲੋਕਾਂ ਦਾ ਪੁੱਤ ਬਣ ਕੇ ਕੰਮ ਕੀਤਾ। ਦਿੱਲੀ 'ਚ ਵਾਰ-ਵਾਰ ਸਰਕਾਰ ਰਿਪੀਟ ਹੋਈ। ਉਸੇ ਤਰ੍ਹਾਂ ਪੰਜਾਬ 'ਚ ਦਿੱਲੀ ਦੀ ਤਰਜ਼ ਤੇ ਚੱਲਦਿਆਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਨੇ ਪੰਜਾਬ ਦੀ ਵਾਗਡੋਰ ਸਾਂਭੀ ਤੇ ਲੋਕਾਂ ਲਈ 2 ਸਾਲਾਂ ਦੇ ਵਿੱਚ ਜਿੰਨੇ ਕੰਮ ਕੀਤੇ, ਰਵਾਇਤੀ ਪਾਰਟੀਆਂ 5 ਸਾਲਾਂ ਦੇ ਵਿੱਚ ਉਹਦੇ ਮੁਕਾਬਲੇ ਮਰਫੀ ਰਹਿੰਦੀਆਂ ਹੁੰਦੀਆਂ ਸੀ। ਰਵਾਇਤੀ ਪਾਰਟੀਆਂ ਜ਼ੀਰੋ ਰਹਿੰਦੀਆਂ ਸੀ। ਜੇ ਕਿਸੇ ਪਾਰਟੀ ਨੇ 90% ਲੋਕਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਲੈ ਕੇ ਆਂਦਾ, ਉਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਲੈ ਕੇ ਆਂਦਾ। ਜੇ ਪਰਚਾਚਾਰੀ, ਨਜਾਇਜ਼ ਕਬਜ਼ੇ, ਗੋਲੀਆਂ ਚੱਲਣੀਆਂ ਬੰਦ ਹੋਈਆਂ, ਉਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ 'ਚ ਬੰਦ ਹੋਈਆਂ। ਲੋਕ ਆਪ ਕਹਿੰਦੇ ਆ, ਅਕਾਲੀ ਕਾਂਗਰਸੀ ਆਪਦੇ ਮੂੰਹੋਂ ਕਹਿੰਦੇ ਆ ਕਿ ਯਾਰ ਚੰਗਾ ਆ, ਬੋਲਦੇ ਦੱਬੀ ਆਵਾਜ਼ 'ਚ, ਵਿਚਾਰੇ ਡਰਦੇ ਵੀ ਆ ਇਹਨਾਂ ਤੋਂ। ਡਰ ਦੀ ਰਾਜਨੀਤੀ ਕਿਹਨੇ ਖਤਮ ਕੀਤੀ ਆ? ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਨੇ। ਨਾ ਕੋਈ ਨਜਾਇਜ਼ ਪਰਚਾ ਆਇਆ, ਨਾ ਕੋਈ ਗੋਲੀ ਚੱਲੀ, ਨਾ ਕਿਸੇ ਦੀ ਜ਼ਮੀਨ ਤੇ ਕਬਜ਼ਾ ਹੋਇਆ। ਲੋਕ ਹੁਣ ਮਾਣ ਨਾਲ ਇਹ ਕਹਿ ਸਕਦੇ ਆ ਵੀ ਸਾਡੀ ਆਪਣੀ ਸਰਕਾਰ ਹੈ। ਜੇ ਕੋਈ ਅੱਗੇ ਬੋਲਦਾ ਹੁੰਦਾ ਸੀ ਤਾਂ ਉੱਤੇ ਪਰਚਾ ਦਰਜ ਹੋ ਜਾਣਾ। ਹੁਣ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਜੇ ਕਿਸੇ ਨਾਲ ਧੱਕਾ ਹੁੰਦਾ ਤੇ ਉਹਨੂੰ ਉਸੇ ਵੇਲੇ ਇਨਸਾਫ ਮਿਲਦਾ, ਤੇ ਨਹੀਂ ਤੇ ਪਿਛਲੀਆਂ ਸਰਕਾਰਾਂ 'ਚ ਜਿਹੜਾ ਓਪੋਜੀਸ਼ਨ ਹੋਣਾ, ਉਹਦੇ ਨਾਲ ਜਿੰਨਾ ਮਰਜ਼ੀ ਧੱਕਾ ਹੋਈ ਜਾਣਾ, ਕੋਈ ਸੁਣਵਾਈ ਨਾ ਹੋਣੀ, ਗੁੰਡਾਗਰਦੀ ਹੋਣੀ, ਨਜਾਇਜ਼ ਪਰਚੇ ਹੋਣੇ, ਲੋਕਾਂ ਦੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਹੋਣੇ। ਆਪਾਂ ਇੱਥੇ ਵੇਂਹਦੇ ਰਹੇ ਰੇਤ ਕਿਸ ਤਰ੍ਹਾਂ ਵਿਕਦੀ ਰਹੀ ਆ, ਲੋਕਾਂ ਤੋਂ, ਟਰਾਲੇ ਵਾਲਿਆਂ ਤੋਂ, ਟਿੱਪਰਾਂ ਵਾਲਿਆਂ ਤੋਂ ਕੀ ਕੁਝ ਲਿਆ ਜਾਂਦਾ ਰਿਹਾ।
ਸਰ, ਹੁਣ ਸਾਰੀਆਂ ਪਾਰਟੀਆਂ ਵੱਲੋਂ ਉਮੀਦਵਾਰ ਉਤਾਰ ਦਿੱਤੇ ਗਏ, ਕਿੱਦਾਂ ਲੱਗ ਰਿਹਾ ਮੁਕਾਬਲਾ ਇਹ?
ਵੇਖੋ, ਜਿਹੜਾ ਮੁਕਾਬਲਾ ਨਾ, ਉਹ ਸੱਚ ਦਾ ਝੂਠ ਨਾਲ ਹੈ। ਆਮ ਆਦਮੀ ਪਾਰਟੀ ਜੋ ਕਹਿੰਦੀ ਉਹ ਕਰਦੀ ਹੈ। ਜਿੰਨੀਆਂ ਗਰੰਟੀਆਂ ਦਿੱਤੀਆਂ ਤਕਰੀਬਨ ਪੂਰੀਆਂ ਕੀਤੀਆਂ। ਇੱਕ ਗਰੰਟੀ ਰਹਿ ਗਈ ਹੈ 1000 ਬੀਬੀਆਂ ਵਾਲਾ, ਉਹ ਵੀ ਭੈਣਾਂ ਨਾਲ ਸਰਦਾਰ ਭਗਵੰਤ ਸਿੰਘ ਮਾਨ ਨੇ ਵਾਅਦਾ ਕਰਤਾ ਵੀ ਆ ਐਮਪੀ ਇਲੈਕਸ਼ਨ ਤੋਂ ਬਾਅਦ ਕੁਝ ਹੀ ਸਮੇਂ ਦੇ ਵਿੱਚ 1000 ਰੁਪਇਆ ਵੀ ਦੇ ਦਾਂਗੇ। ਆਮ ਆਦਮੀ ਪਾਰਟੀ ਸੱਚ ਆ ਤੇ ਜਿਹੜੀਆਂ ਰਵਾਇਤੀ ਪਾਰਟੀਆਂ ਉਹ ਝੂਠ ਆ। ਉਹ ਜੋ ਇਲੈਕਸ਼ਨ ਦੇ ਵੇਲੇ ਕਹਿੰਦੇ ਆ, ਇੱਕ ਵੀ ਵਾਅਦਾ ਨਹੀਂ ਪੂਰਾ ਕਰਦੇ। ਜੇ ਆਪਾਂ ਬੀਜੇਪੀ ਨੂੰ ਵੇਖ ਲਈਏ, ਮੋਦੀ ਸਾਹਿਬ ਨੇ 2014 ਦੇ ਵਿੱਚ ਜਦੋਂ ਪਹਿਲੀ ਇਲੈਕਸ਼ਨ ਲੜੀ, ਉਦੋਂ ਕਹੇ 15-15 ਲੱਖ ਹਰੇਕ ਬੰਦੇ ਦੇ ਖਾਤੇ ਆਊ। 15 ਲੱਖ ਛੱਡੋ, 15 ਰੁਪਏ ਕਿਸੇ ਦੇ ਖਾਤੇ ਨਹੀਂ ਆਏ।
ਉਹਦੇ ਬਾਅਦ ਸੀਏਏ ਕਾਨੂੰਨ ਲਿਆਂਦਾ, ਧਾਰਾ 370 ਤੋੜੀ, ਨੋਟਬੰਦੀ ਕੀਤੀ। ਨੋਟਬੰਦੀ 'ਚ ਕਿੰਨੇ ਲੋਕ ਵਿਚਾਰੇ ਨਜਾਇਜ਼ ਮਰੇ ਤੇ ਜਿਹੜੇ ਇਹਨਾਂ ਦੇ ਸੰਗੀ ਸਾਥੀ, ਉਹਨਾਂ ਦਾ 2 ਨੰਬਰ ਦਾ ਪੈਸਾ ਫੇਰ 1 ਨੰਬਰ 'ਚ ਹੋ ਗਿਆ। ਫੇਰ ਆ ਕਾਲੇ ਕਾਨੂੰਨ ਮੋਦੀ ਨੇ ਲਿਆਂਦੇ, 750 ਤੋਂ ਵੱਧ ਕਿਸਾਨ ਸਾਡੇ ਦਿੱਲੀ ਦੀਆਂ ਬਰੂਹਾਂ ਤੇ ਸ਼ਹੀਦ ਹੋਏ ਤੇ ਉੱਥੇ ਕਿਸਾਨਾਂ ਦੀ ਬਾਂਹ ਕਿਹਨੇ ਫੜੀ? ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ। ਉੱਥੇ ਆਪ ਦਾ ਹੱਕ ਸਮਝ ਕੇ ਅਰਵਿੰਦ ਕੇਜਰੀਵਾਲ ਜੀ ਨੇ ਲੰਗਰ ਲਾਏ, ਖਾਣ ਪੀਣ ਦੀਆਂ ਹਰੇਕ ਤਰ੍ਹਾਂ ਦੀਆਂ ਵਸਤਾਂ ਦਾ ਪ੍ਰਬੰਧ ਕੀਤਾ, ਬਿਜਲੀ ਦਾ ਪ੍ਰਬੰਧ ਕੀਤਾ, ਉੱਥੇ ਟਾਇਲਟਾਂ ਦਾ ਪ੍ਰਬੰਧ ਕੀਤਾ। ਤੇ ਬੀਜੇਪੀ ਸਰਕਾਰ ਇੱਥੋਂ ਤੱਕ ਕਿ ਜਿਹੜੇ ਸਾਡੇ ਸਟੇਡੀਅਮ ਸੀ, ਉਹ ਮੰਗਦੀ ਪਈ ਸੀ ਕਿ ਸਾਨੂੰ ਜੇਲ੍ਹਾਂ ਬਣਾਉਣ ਲਈ ਦਿਓ। ਅਰਵਿੰਦ ਕੇਜਰੀਵਾਲ ਜੀ ਨੇ ਉਹ ਵੀ ਨਾ ਕੀਤੀ। ਉਸੇ ਚੀਜ਼ ਦਾ ਕਰਕੇ ਅੱਜ ਅਰਵਿੰਦ ਕੇਜਰੀਵਾਲ ਨੂੰ ਬਿਨਾਂ ਕਸੂਰ ਤੋਂ ਮੋਦੀ ਨੇ ਜੇਲ੍ਹ 'ਚ ਬੰਦ ਕੀਤਾ। ਪਰ ਲੋਕ ਸਾਰਾ ਕੁਝ ਸਮਝਦੇ ਆ, ਲੋਕ ਸਾਰਾ ਕੁਝ ਜਾਣਦੇ ਆ। ਮੈਂ ਭੈਣਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ, ਭਰਾਵੋ ਤੇ ਮੇਰੀਓ ਭੈਣੋ, ਵੋਟਰੋ, ਸਪੋਰਟਰੋ, ਵੇਖੋ, ਡਰ ਦੀ ਰਾਜਨੀਤੀ ਜੇ ਕਿਸੇ ਨੇ ਖਤਮ ਕੀਤੀ ਹੈ, ਉਹ ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਨੇ ਕੀਤੀ ਹੈ। ਨਹੀਂ ਤੇ ਰਵਾਇਤੀ ਪਾਰਟੀਆਂ ਦੇ ਲੀਡਰ ਜਿੰਨੇ ਵੀ ਨੇ, ਉਹਨਾਂ ਨੇ ਇਹ ਡਰ ਪਾਇਆ ਹੁੰਦਾ ਸੀ ਵੀ ਜੇ ਸਾਡੇ ਉਲਟ ਬੋਲੇ ਜਾਂ ਸਾਡੇ ਉਲਟ ਵੋਟ ਪਾਈ ਜਾਂ ਸਾਡੇ ਉਲਟ ਪ੍ਰੋਗਰਾਮ ਕਰਾਇਆ ਤੇ ਅਸੀਂ ਪਰਚਾ ਦਰਜ ਕਰ ਦੇਣਾ। ਨਜਾਇਜ਼ ਪਰਚੇ ਦਰਜ ਹੁੰਦੇ ਰਹੇ ਤੁਹਾਡੇ ਹਲਕੇ 'ਚ ਕਿ ਨਹੀਂ ਹੁੰਦੇ ਰਹੇ, ਦੱਸ ਦਿਓ। ਭਾਵੇਂ ਕਾਂਗਰਸ ਦੀ ਗਵਰਨਮੈਂਟ ਰਹੀ ਤੇ ਭਾਵੇਂ ਅਕਾਲੀ ਦਲ ਦੀ ਗਵਰਨਮੈਂਟ, ਨਜਾਇਜ਼ ਪਰਚੇ ਹੁੰਦੇ ਰਹੇ, ਧੱਕੇਸ਼ਾਹੀਆਂ ਹੁੰਦੀਆਂ ਰਹੀਆਂ। ਆਹ ਹੁਣ ਕਟਾਰੀਆ ਸਾਹਿਬ ਬਣੇ, 2 ਸਾਲ ਹੋ ਗਏ ਇਹਨਾਂ ਨੂੰ, ਇੱਕ ਵੀ ਨਜਾਇਜ਼ ਪਰਚਾ ਆਇਆ, ਦੱਸ ਦਿਓ। ਨਾ ਹੋਇਆ, ਨਾ ਹੋਣਾ। ਕੱਲੇ ਜੀਰੇ ਹਲਕੇ ਨਹੀਂ, ਪੱਟੀ ਹਲਕੇ 'ਚ ਵੀ ਜਾ ਕੇ ਪੁੱਛ ਲਓ, ਲਾਲਜੀਤ ਭੁੱਲਰ ਨੇ ਵੀ ਲੋਕਾਂ ਦਾ ਪੁੱਤ ਬਣ ਕੇ, ਲੋਕਾਂ ਦਾ ਭਰਾ ਬਣ ਕੇ, ਸਵੇਰੇ 6 ਵਜੇ ਮੈਂ ਦਫ਼ਤਰ ਬਹਿ ਜਾਣਾ, ਅੱਜ ਨਹੀਂ, ਜਦੋਂ ਦੇ ਬਣੇ ਆ ਉਦੋਂ ਤੋਂ ਹੀ 6 ਵਜੇ ਦਫ਼ਤਰ ਬਹਿ ਜਾਣਾ, 8-9 ਵਜੇ ਤੱਕ ਦਫ਼ਤਰ 2-2.5 ਘੰਟੇ ਪਹਿਲਾਂ ਤਿਆਰ ਹੋਣ ਤੋਂ ਬਿਨਾਂ ਲਾਉਣੇ, ਮੁੜ ਕੇ ਤਿਆਰ ਹੋ ਕੇ ਹਲਕੇ 'ਚ ਨਿਕਲ ਜਾਣਾ। 7 ਵਜੇ, 7:30 ਵਜੇ ਜੇ ਮੈਂ ਹਲਕੇ 'ਚੋਂ ਘਰੇ ਆਉਣਾ, ਫੇਰ ਆਉਂਦਿਆਂ ਨੂੰ ਸੰਗਤ ਬੈਠੀ ਹੋਣੀ।
ਭਾਈ ਅੰਮ੍ਰਿਤਪਾਲ ਦੀ ਚਰਚਾ ਚੱਲ ਰਹੀ ਹੈ ਬਹੁਤ ਜ਼ੋਰਾਂ ਤੇ, ਕਿਵੇਂ ਲੱਗ ਰਿਹਾ ਤੁਹਾਨੂੰ?
ਵੇਖੋ, ਲੋਕਤੰਤਰ ਆ, ਕੋਈ ਵੀ ਵਿਅਕਤੀ ਚੋਣ ਲੜ ਸਕਦਾ, ਭਾਵੇਂ ਕੋਈ ਰਿਟਾਇਰਡ ਅਫਸਰ ਆ, ਭਾਵੇਂ ਕੋਈ ਪਲੇਅਰ ਆ, ਤੇ ਪੋਲੀਟੀਸ਼ੀਅਨ ਤੇ ਇਲੈਕਸ਼ਨ ਲੜਦੇ ਲੜਦੇ, ਇਸੇ ਤਰ੍ਹਾਂ ਆਮ ਇਨਸਾਨ ਵੀ ਇਲੈਕਸ਼ਨ ਲੜ ਸਕਦਾ। ਪਰ ਲੋਕਾਂ ਨੂੰ ਸਾਰੀ ਸਮਝ ਆ, ਕਿਹਦੇ ਤੋਂ ਕੰਮ ਲੈਣੇ ਆ, ਸਰਕਾਰ ਕਿਹਦੀ ਆ। 3 ਸਾਲ ਅਜੇ ਸਰਕਾਰ ਆਮ ਆਦਮੀ ਪਾਰਟੀ ਦੀ ਪਿੱਛੇ ਪਈ। ਲੋਕ ਬੜੇ ਸਿਆਣੇ ਆ ਵੀ ਜਿਹਦੀ ਸਰਕਾਰ ਉਹਦਾ ਮੈਂਬਰ ਪਾਰਲੀਮੈਂਟ ਜਿਤਾਵਾਂਗੇ ਤੇ ਸਾਡੇ ਕੰਮ ਹੋਣਗੇ। ਅੱਗੇ ਵਾਲੀਆਂ ਗੱਲਾਂ ਨਹੀਂ ਰਹੀਆਂ। ਇਹ ਲੋਕ ਬਣਾਉਂਦੇ ਆ ਵੀ ਸ਼ਾਇਦ ਉਹ 88 99 ਵਾਲਾ ਦੌਰ ਸਿਮਰਜੀਤ ਮਾਨ ਵਾਲਾ ਆਜੂ, ਉਹ ਗੱਲਾਂ ਨਹੀਂ ਬਣਨੀਆਂ। ਜੇ ਵੇਖੋ ਸਿਮਰਜੀਤ ਮਾਨ ਉਦੋਂ ਜਿੱਤੇ ਤੇ ਉਹਨਾਂ ਕਿਹੜਾ ਕੋਈ ਕੰਮ ਕੀਤਾ? ਕੰਮ ਕਰਨਾ ਜਿਹਦੀ ਸਰਕਾਰ ਆ।
ਇੱਥੇ ਜੀਰੇ ਤੋਂ ਲੋਕਲ ਜਿਹੜੇ ਕੈਂਡੀਡੇਟ ਹੈ ਕਾਂਗਰਸ ਨੇ ਉਤਾਰੇ ਆ, ਉਹਨਾਂ ਨੇ ਆਖਿਆ ਵੀ ਅਸੀਂ ਰੇਲਵੇ ਲਾਈਨ ਕੱਢਾਂਗੇ ਜੀਰੇ ਵਿੱਚ ਦੀ, ਜਿਹੜੀ ਜੀਰੇ ਦੀ ਮੰਗ ਆ। ਜੇਕਰ ਤੁਸੀਂ ਜਿੱਤਦੇ ਆ ਤੇ ਤੁਸੀਂ ਜੀਰੇ ਲਈ ਕਿਹੜੀ ਚੀਜ਼ ਲੈ ਕੇ ਆਓਗੇ?
ਵੇਖੋ, ਇਹ ਤੇ ਸ਼ਗੂਫੇ ਛੱਡਦੇ ਆ, ਭਾਵੇਂ ਅਕਾਲੀ ਕਾਂਗਰਸੀ ਤੇ ਭਾਵੇਂ ਬੀਜੇਪੀ ਵਾਲੇ। ਜੇ ਇਹਨਾਂ ਰੇਲਵੇ ਲਾਈਨ ਲੈ ਕੇ ਆਉਣੀ ਤੇ 75 ਸਾਲ ਇਹੋ ਸਰਕਾਰਾਂ 'ਚ ਰਹੇ ਆ, ਉਦੋਂ ਦੀ ਨਹੀਂ ਰੇਲਵੇ ਲਾਈਨ ਆਈ। ਅਸੀਂ ਵੇਖੋ ਝੂਠ ਨਹੀਂ ਬੋਲਣਾ, ਜੋ ਵੀ ਕਰ ਸਕਦੇ ਹੋਏ ਵੱਧ ਤੋਂ ਵੱਧ ਕਰਾਂਗੇ। ਰੇਲਵੇ ਲਾਈਨ ਦੀ ਵੈਸੇ ਹੀ ਜ਼ਰੂਰਤ ਹੈ ਯਾਰ ਇੱਥੇ। ਸਾਡਾ ਪੱਟੀ, ਫਿਰੋਜ਼ਪੁਰ, ਜੀਰਾ ਰੇਲਵੇ ਲਾਈਨ ਆਉਣੀ ਚਾਹੀਦੀ ਆ, ਇਹ ਲੈ ਕੇ ਵੀ ਆਵਾਂਗੇ। ਇਹ ਪੁਰਾਣੇ ਜਿਹੜੇ ਆ ਨਾ, ਇਹ ਵੋਟਾਂ ਦੇ ਟਾਈਮ ਐਵੇਂ ਹੀ ਕਰਦੇ ਰਹੇ ਆ, ਨੀਂਹ ਪੱਥਰ ਰੱਖਦੇ ਨੇ, ਰੀਬਨ ਕੱਟਦੇ ਨੇ, ਐਲਾਨ ਕਰਦੇ ਨੇ। ਅਸੀਂ ਐਲਾਨ ਨਹੀਂ, ਅਸੀਂ ਕਰਕੇ ਵਿਖਾਵਾਂਗੇ।
ਭੁੱਲਰ ਸਾਹਿਬ, ਜਿਹੜੇ ਪਿਛਲੇ ਐਮਪੀ ਆ, ਬਹੁਤ ਸਾਰੇ ਲੋਕ ਉਹਨਾਂ ਨੂੰ ਨਹੀਂ ਜਾਣਦੇ, ਉਹ ਵੜੇ ਹੀ ਨਹੀਂ ਇਲਾਕੇ ਦੇ ਵਿੱਚ। ਕੀ ਤੁਸੀਂ ਵੀ ਜੇ ਜਿੱਤਦੇ ਹੋ ਤੇ ਇਸੇ ਤਰ੍ਹਾਂ ਇਹ ਜਿਵੇਂ ਅੱਜ ਆਏ ਹੋ, ਇਸੇ ਤਰ੍ਹਾਂ ਜੀਰਾ ਦੇ ਵਿੱਚ ਆਉਂਦੇ ਰਹੋ?
ਵੇਖੋ, ਜੇ ਨਹੀਂ ਜਿੱਤਦੇ ਆ, ਸੰਗਤ ਨੇ ਜਿਤਾਤਾ ਆ, ਫਤਵਾ ਦੇਤਾ, ਐਲਾਨ ਹੀ ਹੋਣਾ ਰਹਿੰਦਾ।
ਪੀਸੀ ਕਰਦੇ ਯਾਰ।
ਜੇ ਵਾਲਾ ਲਫ਼ਜ਼ ਲਾਹ ਦਿਓ ਨਾਲੋਂ, ਆ ਸੰਗਤ ਜਿਹੜੀ ਆ ਨਾ, ਇਹਨਾਂ ਫਤਵਾ ਦੇਤਾ, ਕਿਰਪਾ। ਵੇਖੋ, ਇੱਕ ਮਿੰਟ।
ਤੁਹਾਡੇ ਸਵਾਲ ਇਹ ਵੀ ਤੁਸੀਂ ਲੋਕਾਂ ਨਾਲ ਸੰਗਤ ਨਾਲ ਮਿਲਦੇ
ਮੇਰੀ ਗੱਲ ਤੇ ਸੁਣੋ।
ਆਹ ਸਵਾਲ ਹੈ।
ਇੱਕੋ ਮਿੰਟ। ਵੇਖੋ, ਤੁਹਾਡੇ ਭਰਾ ਨੂੰ ਐਲਾਨ ਕੀਤਿਆਂ, ਦਾਸ ਨੂੰ ਐਲਾਨ ਕੀਤਿਆਂ ਪਾਰਟੀ ਨੂੰ ਅੱਜ ਸਵਾ ਮਹੀਨੇ ਤੋਂ ਵੱਧ ਹੋ ਗਿਆ। ਅਕਾਲੀ ਦਲ ਕਾਂਗਰਸ ਵਾਲੇ ਜਿਹੜੇ ਵੀ ਉਮੀਦਵਾਰ ਨੂੰ ਐਲਾਨਦੇ ਸੀ, ਉਹ ਭੱਜ ਜਾਂਦਾ ਸੀ। ਉਹ ਤੁਹਾਨੂੰ ਵੀ ਪਤਾ, ਮਜੀਠੀਆ ਸਾਹਿਬ ਦਾ ਨਾਂ ਚੱਲਦਾ ਰਿਹਾ ਅਕਾਲੀ ਦਲ ਵੱਲੋਂ, ਕਾਂਗਰਸ ਵੱਲੋਂ ਰਾਣਾ ਗੁਰਜੀਤ ਜੀ ਦਾ ਤੇ ਉਹਨਾਂ ਦੇ ਬੇਟੇ ਦਾ ਨਾਂ ਚੱਲਦਾ ਰਿਹਾ। ਉਹ ਨਾ ਕਰਦੇ ਰਹੇ, ਫੇਰ ਇੰਨਾ ਤਾਂ ਟਾਈਮ ਲੱਗਾ, ਲਾਸਟ ਤੇ ਆ ਕੇ ਇਹਨਾਂ ਉਮੀਦਵਾਰਾਂ ਨੂੰ ਐਲਾਨ ਕੀਤਾ। ਭਰਾ ਜੀ, ਲਾਲਜੀਤ ਭੁੱਲਰ ਲੋਕਾਂ ਦਾ ਪੁੱਤ ਬਣ ਕੇ ਕੰਮ ਕਰੂਗਾ ਤੇ ਪਹਿਲਾਂ ਵੀ ਕਰਦਾ ਰਿਹਾ। ਤੁਸੀਂ ਆਪ ਵੇਖਿਆ ਹੋਣਾ ਜਦੋਂ ਹੜ੍ਹ ਆਏ ਆ, ਹੜ੍ਹਾਂ ਦੇ ਵਿੱਚ ਲਾਲਜੀਤ ਭੁੱਲਰ ਰਾਤ ਦੇ 2-2 ਵਜੇ ਤੱਕ ਮੋਢਿਆਂ ਤੇ ਤੋੜੇ ਚੁੱਕਦਾ ਰਿਹਾ ਤੇ ਕੋਈ ਮੈਂ ਫੋਟੋ ਖਿਚਾਉਣ ਲਈ ਨਹੀਂ ਕਰਦਾ। ਮੈਨੂੰ ਪਤਾ ਸੀ ਵੀ ਜੇ ਮੈਂ ਤੋੜਾ ਚੁੱਕੂੰਗਾ ਨਾ, ਮੇਰੇ ਵੱਲ ਵੇਖ ਕੇ ਜਿਹੜੇ ਆ ਮੇਰੇ ਭਰਾ ਆ ਨਾ, ਮੇਰੇ ਸਾਥੀ ਆ, ਇਹ ਵੀ ਸੇਵਾ ਕਰਨਗੇ। ਜੇ ਲਾਲਜੀਤ ਭੁੱਲਰ ਉੱਥੇ ਕੋਈ ਚੋਕਰ, ਫੀਡ ਜਾਂ ਕੋਈ ਪੱਠੇ ਜਾਂ ਸੁੱਕੇ ਚਾਰੇ ਦਾ ਪ੍ਰਬੰਧ ਕਰੂਗਾ ਨਾ, ਮੇਰੇ ਵੱਲ ਵੇਖ ਕੇ ਮੇਰੇ ਭਰਾ ਵੀ ਲੋੜਵੰਦ ਲੋਕਾਂ ਦੀ ਮਦਦ ਕਰਨਗੇ।
ਇੱਕ ਗੱਲ ਕੁਲਬੀਰ ਸਿੰਘ ਜੀਰਾ ਵੱਲੋਂ ਕਹੀ ਗਈ ਹੈ ਕਿ ਲਾਲਜੀਤ ਭੁੱਲਰ ਆਪਣਾ ਡੋਪ ਟੈਸਟ ਕਰਾਵੇ, ਕਿਵੇਂ ਲੱਗ ਰਿਹਾ ਹੈਗਾ?
ਵੇਖੋ, ਇਹ ਇਹਨਾਂ ਦੀਆਂ ਜਿਹੜੀਆਂ ਨਾ, ਇਹ ਜਿੰਨੀ ਮਰਜ਼ੀ ਬਦਨਾਮੀ ਕਰਾ ਲੈਣ, ਜਿੱਥੇ ਜਿੰਨੇ ਕਰਾਉਣਾ, ਜਿਹਨੂੰ ਸ਼ੱਕ ਆ, ਮੇਰੀ ਗੱਲ ਤੇ ਸੁਣੋ, ਗੱਲ ਤੇ ਸੁਣ ਲਓ, ਜਿਹਨੂੰ ਸ਼ੱਕ ਆ ਕੋਈ ਮੇਰੇ ਤੇ, ਉਹ ਮੇਰੇ ਨਾਲ ਆ ਕੇ ਜਿੱਥੇ ਮਰਜ਼ੀ ਚੱਲ ਕੇ ਕਰਾ ਲੇ ਭਰਾਵਾ, ਜੇ ਕਿਸੇ ਨੂੰ ਸ਼ੱਕ ਆ।
ਸੁਖਬੀਰ ਸਿੰਘ ਬਾਦਲ
ਤੇ ਬਾਕੀ ਰਹੀ ਗੱਲ ਇਹੋ ਜਿਹੀਆਂ ਗੱਲਾਂ ਕਰਨ ਦੀ, ਕੋਈ ਰਾਜਨੀਤੀ ਦੀ ਮੁੱਦੇ ਦੀ ਗੱਲ ਕਰਨ, ਕਿਸੇ ਤੇ ਪਰਸਨਲ ਅਟੈਕ ਨਾ ਕਰਨ, ਕਿਸੇ ਦੇ ਘਰੇਲੂ ਪਰਿਵਾਰ ਬਾਰੇ ਜਾਂ ਕਿਸੇ ਤੇ ਨਿੱਜੀ ਟਿੱਪਣੀਆਂ ਨਾ ਕਰਨ। ਲਾਲਜੀਤ ਭੁੱਲਰ ਨੇ ਕੋਈ ਘਪਲਾ ਕੀਤਾ, ਕੋਈ ਘੁਟਾਲਾ ਕੀਤਾ, ਉਹਦੀ ਗੱਲ ਕਰਨ। ਜੇ ਇਹ ਲੋਕ ਲੋਕਾਂ ਦੀਆਂ ਨਿੱਜੀ ਗੱਲਾਂ ਤੇ ਲੋਕਾਂ ਦੇ ਨਿੱਜੀ ਪਰਿਵਾਰਾਂ ਦੇ ਬਾਰੇ ਗੱਲਾਂ ਕਰਦੇ ਆ ਨਾ, ਇਹ ਸਮਝ ਲਓ ਇਹ ਹਾਰ ਰਹੇ ਆ, ਇਹ ਡਰ ਗਏ ਆ। ਤੇ ਜੇ ਕਿਸੇ ਨੂੰ ਕੋਈ ਸ਼ੱਕ ਹੈ, ਇਹਨੂੰ ਸ਼ੱਕ ਹੈ ਕੁਲਬੀਰ ਨੂੰ, ਇਹ ਮੇਰੇ ਨਾਲ ਆ ਜੇ ਭਰਾਵਾ, ਜਿੱਥੇ ਲੈ ਕੇ ਜਾਣਾ ਲੈ ਜਾ ਮੈਨੂੰ। ਹਾਂਜੀ, ਪ੍ਰਮਾਤਮਾ ਕਿਰਪਾ ਕਰੇ, ਲੋਕਾਂ ਨੇ ਫਤਵਾ ਦੇਣਾ। ਲਾਲਜੀਤ ਭੁੱਲਰ ਲੋਕਾਂ ਦੇ ਵਿੱਚ ਰਹਿੰਦਾ, ਸਵੇਰ ਤੋਂ ਲੈ ਕੇ ਰਾਤ ਦੇ 2-2 ਵਜੇ ਤੱਕ ਲੋਕ ਮੇਰੇ ਨਾਲ ਰਹਿੰਦੇ ਆ। ਤੇ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਜਿੰਨੀ ਵੀ ਇੱਥੇ ਸੰਗਤ ਆਈ ਆ। ਧੰਨਵਾਦ।